FCI ਮੁਰਦਾਬਾਦ! FCI ਮੁਰਦਾਬਾਦ! FCI ਮੁਰਦਾਬਾਦ! FCI ਮੁਰਦਾਬਾਦ!
ਇੱਕ ਪਾਸੇ ਜਿੱਥੇ ਸਰਕਾਰ ਵੱਲੋਂ ਕਿਸਾਨਾਂ ਦੀ ਫਸਲ ਦਾ ਇੱਕ ਇੱਕ ਦਾਣਾ ਚੁੱਕਣ ਦੇ ਦਾਅਵੇ ਕੀਤੇ ਜਾਂਦੇ ਨੇ ਤੇ ਜਦੋਂ ਇਹ ਫਸਲ ਮੰਡੀਆਂ ਦੇ ਵਿੱਚੋਂ ਵੱਖ-ਵੱਖ ਵਿਭਾਗਾਂ ਵੱਲੋਂ ਖਰੀਦ ਲਈ ਜਾਂਦੀ ਹੈ ਤਾਂ ਫਿਰ ਇਸ ਤਰ੍ਹਾਂ ਦੀ ਖੱਜਲ ਖੁਆਰੀ ਸ਼ੁਰੂ ਹੋ ਜਾਂਦੀ ਹੈ। ਇੱਦਾਂ ਦਾ ਹੀ ਕੁਝ ਦੇਖਣ ਨੂੰ ਮਿਲਿਆ ਹੈ ਪਠਾਨਕੋਟ ਦੇ FCI ਗੋਦਾਮ ਦੇ ਵਿੱਚ, ਜਿੱਥੇ ਗੋਦਾਮ ਦੇ ਬਾਹਰ ਟਰੱਕਾਂ ਦੀਆਂ ਲੰਬੀਆਂ-ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਅਤੇ ਟਰੱਕ ਡਰਾਈਵਰ ਵਿਭਾਗ ਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਨੇ, ਜਿਸ ਦੇ ਪਿੱਛੇ ਕਾਰਨ ਦੱਸਿਆ ਜਾ ਰਿਹਾ ਹੈ ਕਿ ਪਿਛਲੇ ਕਰੀਬ 10 ਤੋਂ 12 ਦਿਨਾਂ ਤੋਂ ਜਿਹੜੀ ਗੱਡੀਆਂ ਨੇ ਉਹ ਖਾਲੀ ਨਹੀਂ ਕਰਵਾਈ ਜਾ ਰਹੀਆਂ ਤੇ ਕਣਕ ਦੀ ਫਸਲ ਜਿਹੜੀ ਹੈ ਉਸ ਦੇ ਨਾਲ ਭਰੀਆਂ ਹੋਈਆਂ ਬੋਰੀਆਂ ਟਰੱਕਾਂ ਦੇ ਵਿੱਚ ਲੱਦੀਆਂ ਹੋਈਆਂ ਨੇ, ਜੋ ਕਿ ਖਾਲੀ ਗੋਦਾਮ ਦੇ ਵਿੱਚ ਨਹੀਂ ਕਰਵਾਈਆਂ ਜਾ ਰਹੀਆਂ, ਜਿਸ ਦੇ ਰੋਸ ਦੇ ਵਿੱਚ ਟਰੱਕ ਡਰਾਈਵਰਾਂ ਨੇ ਇਕੱਠੇ ਹੋ ਕੇ FCI ਗੋਦਾਮ ਦੇ ਬਾਹਰ ਧਰਨਾ ਦੇ ਦਿੱਤਾ ਹੈ ਤੇ ਮੰਗ ਕਰ ਰਹੇ ਨੇ ਕਿ ਗੱਡੀਆਂ ਨੂੰ ਜਲਦ ਤੋਂ ਜਲਦ ਖਾਲੀ ਕਰਵਾਇਆ ਜਾਵੇ। ਤੇ ਉੱਧਰ ਹੀ ਵਿਭਾਗ ਲੇਬਰ ਦੇ ਨਾਲ ਜਿਹੜਾ ਹੈ ਉਹ ਲਾਰੇ ਲੱਪੇ ਲਗਾ ਰਹੀ ਹੈ, ਉਹਨਾਂ ਦੇ ਨਾਲ ਟਾਲ ਮਟੋਲ ਵਿਭਾਗ ਦੇ ਵੱਲੋਂ ਕੀਤਾ ਜਾ ਰਿਹਾ ਹੈ। ਤੇ ਇਸ ਬਾਰੇ ਜਦੋਂ ਪ੍ਰਦਰਸ਼ਨ ਕਰ ਰਹੇ ਡਰਾਈਵਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪਿਛਲੇ 10 ਤੋਂ 12 ਦਿਨਾਂ ਦੇ ਵਿੱਚ ਜਿਹੜਾ FCI ਗੋਦਾਮ ਦੇ ਬਾਹਰ ਜਿਹੜੇ ਟਰੱਕ ਨੇ ਉਹ ਖੜ੍ਹੇ ਨੇ ਤੇ ਉਹਨਾਂ ਦੀਆਂ ਟਰੱਕਾਂ ਦੇ ਵਿੱਚੋਂ ਬੋਰੀਆਂ ਜਿਹੜੀਆਂ ਨੇ ਕਣਕ ਦੇ ਨਾਲ ਭਰੀਆਂ ਹੋਈਆਂ ਉਹ ਚੋਰੀਆਂ ਹੋ ਰਹੀਆਂ ਨੇ, ਪਰ ਵਿਭਾਗ ਇਸ ਵੱਲ ਧਿਆਨ ਨਹੀਂ ਦੇ ਰਿਹਾ। ਉਹਨਾਂ ਕਿਹਾ ਹੈ ਕਿ ਜੇਕਰ ਜਲਦ ਤੋਂ ਜਲਦ ਟਰੱਕ ਨੂੰ ਖਾਲੀ ਨਹੀਂ ਕਰਵਾਇਆ ਗਿਆ ਤਾਂ ਇਸੇ ਤਰ੍ਹਾਂ ਧਰਨਾ ਪ੍ਰਦਰਸ਼ਨ ਜਿਹੜਾ ਹੈ ਉਹ ਜਾਰੀ ਰਹੇਗਾ। ਤੇ ਉੱਧਰ ਹੀ ਪ੍ਰਦਰਸ਼ਨਕਾਰੀਆਂ ਕੋਲ ਪੁੱਜੇ ਵਿਭਾਗ ਦੇ ਇੰਸਪੈਕਟਰ ਨੇ ਕਿਹਾ ਹੈ ਕਿ ਲੇਬਰ ਨਾ ਹੋਣ ਦੇ, ਜਗ੍ਹਾ ਅਤੇ ਘੱਟ ਹੋਣ ਦੇ ਕਾਰਨ ਗੱਡੀਆਂ ਜਿਹੜੀਆਂ ਨੇ ਉਹ ਖਾਲੀ ਨਹੀਂ ਕਰਵਾਈਆਂ ਜਾ ਰਹੀਆਂ। ਉਹਨਾਂ ਕਿਹਾ ਹੈ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਹਨਾਂ ਟਰੱਕਾਂ ਨੂੰ ਖਾਲੀ ਕਰਵਾਇਆ ਜਾਵੇ ਅਤੇ ਕਣਕ ਨੂੰ ਸਟੋਰ ਕੀਤਾ ਜਾਵੇ।
ਮੇਰਾ ਨਾਮ ਰਕੇਸ਼ ਕੁਮਾਰ ਆ ਸਰ। ਸਰ, ਸਾਨੂੰ 8 ਦਿਨ ਹੋ ਗਏ ਇੱਥੇ ਸਰ ਆਏ ਨੂੰ। ਸਰ, ਪਹਿਲੇ ਪਰਲੇ ਗੋਦਾਮ 'ਤੇ ਗੱਡੀਆਂ ਲੱਗੀਆਂ, ਅੰਦਰ ਵਾੜੀਆਂ ਗੱਡੀਆਂ, ਅੰਦਰ ਵਾੜ ਕੇ ਕਹਿੰਦੇ ਚੌਲਾਂ ਦੀਆਂ ਗੱਡੀਆਂ ਖਾਲੀ ਹੋਣੀਆਂ, ਕਣਕ ਜਿਹੜੀ ਆ ਉਹ ਇੱਧਰ ਖਾਲੀ ਹੋਣੀ ਹੈ ਜੀ। ਸਰ, ਅਸੀਂ ਇੱਧਰ ਨੂੰ ਆ ਗਏ ਸਰ, ਹੁਣ ਇੱਥੇ 8-8 ਦਿਨ ਹੋ ਗਏ ਸਰ। ਇੱਥੇ ਹੁਣ ਕਿੰਨਾ ਕੁ ਬੰਦਾ ਰਾਖੀ ਰੱਖੇਗਾ ਸਰ? ਮੱਛਰ, ਰਾਤ ਮੱਛਰ ਨਹੀਂ ਸੌਣ ਦਿੰਦਾ। ਜੇ 4 ਕੁ ਵਜੇ ਨਾਲ ਅੱਖ ਲੱਗਦੀ ਹੈ, ਕੋਈ ਚੋਰ ਆਉਂਦਾ, ਕੋਈ ਬੋਰੀ ਲਾਹ ਕੇ ਲੈ ਜਾਂਦਾ। ਸਾਡਾ ਮਾਲ ਸ਼ਾਰਟ ਹੋ ਗਿਆ ਸਰ। ਪਿਛਲੇ ਸਾਲ ਵੀ ਸਾਡੀਆਂ 60 ਬੋਰੀਆਂ ਇੱਥੋਂ ਲੈ ਗਏ ਸੀ। ਤੇ ਸਰ, ਅਸੀਂ ਕਿੱਥੇ ਜਾਈਏ?
ਹੈਂ? ਇਹ ਕਿਹੜੇ ਗੋਦਾਮ 'ਚ ਤੁਸੀਂ ਆਏ ਹੋ?
ਅਸੀਂ ਗੋਦਾਮ, ਇਹ FCI ਦਾ ਗੋਦਾਮ ਹੈ ਨਾ? FCI ਦਾ ਗੋਦਾਮ ਹੈ ਸਰ ਇਹ। ਪਹਿਲੇ ਗਏ ਆਪਾਂ CWD ਤੇ ਸਾਨੂੰ 7-8 ਦਿਨ ਹੋ ਗਏ ਜੀ।
ਕਿੰਨੇ ਦਿਨ ਹੋਏ ਤੁਹਾਨੂੰ ਇੱਥੇ?
ਤੇ ਸਰ, ਗੱਡੀਆਂ ਨਹੀਂ ਖਾਲੀ ਕਰਨ ਡੇ।
ਤੇ ਹੁਣ ਤੁਸੀਂ ਕੀ ਕਰ ਰਹੇ ਹੋ?
ਸਰ, ਹੁਣ ਕਰ ਰਹੇ ਆ ਕਿ ਅਸੀਂ ਨਾ ਕੋਈ ਅਸੀਂ ਕਿ ਅੰਦਰ ਜਾਣ ਦੇਣੀ, ਨਾ ਬਾਹਰ ਜਾਣ ਦੇਣੀ ਗੱਡੀ ਕੋਈ ਵੀ। ਆਪਾਂ ਧਰਨਾ ਲਾਇਆ, ਸਾਡਾ ਹੱਲ ਕਰੋ, ਜਦੋਂ ਹੱਲ ਹੋਏਗਾ ਤਾਂ ਅਸੀਂ ਉੱਠ ਜਾਂਗੇ ਇੱਥੋਂ।
ਪੁਰਸ਼ੋਤਮ ਸਿੰਘ ਹੈ ਜੀ।
ਹਾਂਜੀ ਪੁਰਸ਼ੋਤਮ ਜੀ, ਕੀ ਦਿੱਕਤ ਆ ਰਹੀ ਹੈ, ਤੁਸੀਂ ਧਰਨਾ ਦੇ ਰਹੇ ਹੋ?
ਦਿੱਕਤ ਹੈ ਸਰ, ਇਹ ਗੱਡੀ ਔਨ ਰਿਕਾਰਡ ਹੈ, ਮੇਰੇ ਕੋਲ ਬਿਲਟੀ ਹੈ। ਅਸੀਂ 13 ਤਰੀਕ ਨੂੰ ਗੱਡੀਆਂ ਲਾਈਆਂ ਸੀ ਲਾਈਨ ਦੇ ਵਿੱਚ ਉਧਰ ਅਸੀਂ ਵੇਅਰ ਹਾਊਸ। 6 ਦਿਨ ਉੱਥੇ ਗੱਡੀ ਖਲੋ ਕੇ ਕੰਡੇ ਤੋਂ ਮੇਰੀ ਗੱਡੀ ਵਾਪਸ ਕੀਤੀ ਆ। ਕਹਿੰਦੇ ਵੀ ਇਹ ਮਾਲ ਤੁਹਾਡਾ ਉਧਰ ਉਤਰੇਗਾ, ਇੱਧਰ ਚੌਲ ਉਤਰਨਗੇ। ਹੁਣ ਉਧਰ ਵੀ ਚੌਲ ਵੀ ਉਤਰੀ ਜਾਂਦੇ ਆ ਤੇ ਇੱਧਰ ਵੀ ਚੌਲ ਉਤਰੀ ਜਾਂਦੇ ਆ। ਹੁਣ 4 ਦਿਨ ਤੋਂ ਇੱਥੇ ਖੜ੍ਹੇ ਆ।
ਪਰੇਸ਼ਾਨ ਹੋ ਗਏ ਅਸੀਂ ਬਹੁਤ। ਕਿਸ਼ਤਾਂ ਦੀ ਗੱਡੀ ਆ, ਮੈਂ ਗਰੀਬ ਆਦਮੀ ਆ, ਸਿੰਗਲ ਮੋਟਰ ਮਾਲਕ ਆ ਜੀ। ਦੱਸੋ ਮੈਂ ਕਿੱਧਰ ਜਾਵਾਂ?
ਤੁਸੀਂ ਕੀ ਮੰਗ ਕਰਦੇ ਹੋ ਹੁਣ?
ਪਰ ਸਾਡੀ ਗੱਡੀ ਖਾਲੀ ਹੋਣੀ ਚਾਹੀਦੀ ਆ। ਜਿੰਨਾ ਚਿਰ ਸਾਡਾ ਫੈਸਲਾ ਨਹੀਂ ਹੋਏਗਾ, ਇੱਥੇ ਬੈਠੇ ਰਵਾਂਗੇ। 13 ਤਰੀਕ ਤੋਂ ਆ ਜੀ। ਆਹ ਔਨ ਰਿਕਾਰਡ ਮੇਰੇ ਕੋਲ ਕਾਗਜ਼ ਹੈ ਜੀ, ਬਿਲਟੀ ਬਸ।
ਕੁਲਜੀਤ ਸਿੰਘ, ਸੈਕਟਰੀ ਡੀਐਸਪੀ।
ਕੀ ਮੁਸ਼ਕਲ ਆ ਰਹੀ ਹੈ, ਤੁਸੀਂ ਧਰਨਾ ਦੇ ਰਹੇ ਹੋ?
ਮੁਸ਼ਕਲ ਜੀ, ਸਾਨੂੰ 7-7 ਦਿਨ ਹੋ ਗਏ ਆ, ਕਈਆਂ ਨੂੰ 10-10 ਦਿਨ ਹੋ ਗਏ ਆ।
ਰਿਕਾਰਡ ਹੈ ਜੀ।
ਚੌਲਾਂ ਦੀਆਂ ਗੱਡੀਆਂ ਖਾਲੀ ਕਰੀ ਜਾਂਦੇ ਆ। ਮਾਲਕ ਇੱਥੇ ਆਏ ਚੌਲਾਂ ਦੇ, ਉਹਨਾਂ ਕੋਲ ਪੈਸੇ ਲੈ ਕੇ ਉਹਨਾਂ ਦੀਆਂ ਗੱਡੀਆਂ ਲਵਾਈ ਜਾਂਦੇ ਆ। ਕਣਕ ਦੀਆਂ ਗੱਡੀ ਕੋਈ ਨਹੀਂ ਜਾਣ ਦਿੰਦੇ ਅੰਦਰ। ਇਸ ਕਰਕੇ ਸਾਨੂੰ ਸਾਰੀ ਰਾਤ ਮੱਛਰ ਨਹੀਂ ਸੌਣ ਦਿੰਦਾ ਇੱਥੇ। ਇੰਨਾ ਇੱਥੇ ਗੰਦ ਆ। ਕਿਰਪਾ ਕਰਕੇ ਸਾਡੀਆਂ ਗੱਡੀਆਂ 2 ਦਿਨ ਦੇ ਵਿੱਚ ਸਾਰੀਆਂ ਖਾਲੀ ਕਰਵਾਈਆਂ।
ਸਰ ਦੀ ਵਜ੍ਹਾ ਇਹ ਹੈ
ਕਹਿ ਦਿੰਦੇ ਇੱਥੋਂ 10 ਦਿਨ ਖਿਲਾਰ ਕੇ ਉਹ ਪਰਲੇ ਗੋਦਾਮਾਂ 'ਚ ਭੇਜਤਾ। 6-6 ਦਿਨ ਉੱਥੇ ਖੜੇ ਰਹੇ। 6 ਦਿਨ ਬਾਅਦ ਵਾਰੀ ਆਈ ਤੇ ਗੋਦਾਮਾਂ 'ਚੋਂ ਫੇਰ ਗੱਡੀਆਂ ਬਾਹਰ ਕੱਢ ਦਿੱਤੀਆਂ। ਕਹਿੰਦੇ ਇੱਥੇ ਨਹੀਂ ਵਾਰੀ, ਉੱਧਰ ਚੱਲ ਜਾਓ। ਅਸੀਂ ਚੌਲ ਖਾਲੀ ਕਰਦੇ ਹਾਂ। ਇਸ ਕਰਕੇ ਵੀ ਸਾਡੀ ਬੇਨਤੀ ਆ।
लेबर का इशू है सीडब्ल्यूसी में। उस करके क्या हुआ, गाड़ियाँ हो गई यहाँ पर डाइवर्ट। हमारे पास अंदर स्पेस नहीं है, ओपन में लगना है, उसके लिए हम एग्री हैं। हमारे पास क्रेट की अवेलेबिलिटी नहीं है, क्रेट अवेलेबल करा रहे हैं और कवर अवेलेबल करा रहे हैं।
नहीं, ये लोग कह रहे हैं कि पिछले 5-5, 7-7 दिन से
सर, 5 दिन से वहाँ खड़े थे। मेरे पास जितने ट्रक है वो सर, यहाँ पे बात करो, मैं बात कर रहा हूँ। गेट पास कटा है पाजी सीडब्ल्यूसी पठानकोट का। ए डिपो है एफएसडी पठानकोट, इसलिए यहाँ करके नहीं कर सकते। उधर लेबर की शॉर्टेज है, आप उधर जाके लेबर कॉन्ट्रैक्ट से पता कीजिए, तब करके यहाँ ट्रक डाइवर्ट हुए हैं बस।
अब इनका क्या हाल है?
ये उतारेंगे।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।